ਤੁਸੀਂ ਦੇਖ ਰਹੇ ਹੋ ਅਬੋਹਰ ਖਬਰਨਾਮਾ। ਇਸ ਟਾਈਮ ਆਪਾਂ ਪਹੁੰਚੇ ਹਾਂ ਸਾਧੂਵਾਲੀ ਵਿਖੇ। ਤੁਹਾਨੂੰ ਪਤਾ ਹੀ ਹੈ, ਜਿਵੇਂ ਪਿਆਜ਼ ਸੀਕਰ ਦਾ ਮਸ਼ਹੂਰ ਹੈ ਤੇ ਕਿੰਨੂ ਅਬੋਹਰ ਦਾ ਮਸ਼ਹੂਰ ਹੈ, ਇਸੇ ਤਰ੍ਹਾਂ ਜਿਹੜੀ ਹੈ ਗਾਜਰਾਂ ਨੇ ਉਹ ਸਾਧੂਵਾਲੀ ਦੀਆਂ ਮਸ਼ਹੂਰ ਨੇ। ਭਾਰੀ ਮਾਤਰਾ ਦੇ ਵਿੱਚ ਇੱਥੇ ਗਾਜਰਾਂ ਆ ਰਹੀਆਂ ਤੇ ਲਗਾਤਾਰ ਅੱਗੇ ਵੀ 2 ਮਹੀਨੇ ਤੱਕ ਇੱਥੇ ਗਾਜਰਾਂ ਆਉਣਗੀਆਂ। ਵਿੱਚ ਇੱਥੇ ਜਿਹੜੇ ਵਪਾਰੀ ਹੈ ਉਹ ਆਉਂਦੇ ਨੇ। ਇੱਥੋਂ ਦੀਆਂ ਗਾਜਰਾਂ ਜਿਹੜੀਆਂ ਪੰਜਾਬ ਦੇ ਨਾਲ ਨਾਲ ਰਾਜਸਥਾਨ, ਜੰਮੂ ਕਸ਼ਮੀਰ ਤੇ ਦਿੱਲੀ ਤੇ ਹੋਰ ਵੀ ਵੱਖ-ਵੱਖ ਸਟੇਟਾਂ ਦੇ ਵਿੱਚ ਜਿਹੜੀਆਂ ਗਾਜਰਾਂ ਇੱਥੋਂ ਜਾਂਦੀਆਂ ਨੇ, ਇੱਥੋਂ ਬਹੁਤ ਜ਼ਿਆਦਾ ਵਧੀਆ ਨੇ। ਇਹਦਾ ਵਧੀਆ ਹੋਣ ਦਾ ਕਾਰਨ ਇਹ ਹੈ ਵੀ ਇੱਥੋਂ ਦੀ ਜਿਹੜੀ ਮਿੱਟੀ ਹੈ ਤੇ ਪਾਣੀ ਹੈ ਬਹੁਤ ਹੀ ਵਧੀਆ ਹੈ, ਜਿਸ ਕਾਰਨ ਗਾਜਰਾਂ ਦੀ ਉਪਜਾਊ ਵੀ ਬਹੁਤ ਹੁੰਦੀ ਹੈ ਤੇ ਗਾਜਰਾਂ ਜਿਹੜੀਆਂ ਸਭ ਤੋਂ ਵਧੀਆ ਇੱਥੋਂ ਹੁੰਦੀਆਂ।
ਹਾਂਜੀ।
ਮੇਰਾ ਨਾਮ ਕੁਲਦੀਪ ਸਿੰਘ ਹੈ। ਮੈਂ ਸੰਗਰੀਆ ਦੇ ਕੋਲੋਂ ਲੰਮੀ ਢਾਬ ਪਿੰਡ ਤੋਂ ਆਏ ਹਾਂ। ਸਾਡੇ ਕੋਲੇ 5 ਸਾਲ ਹੋ ਗਏ ਗਾਜਰਾਂ ਬੀਜਦਿਆਂ ਨੂੰ। 50 ਕਿੱਲੇ, 50 ਵਿੱਘੇ ਗਾਜਰਾਂ ਸਾਡੇ ਕੋਲੇ। ਵਧੀਆ ਗਾਜਰਾਂ, ਮਿੱਠੀਆਂ ਗਾਜਰਾਂ ਹੁੰਦੀਆਂ। ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਬਿਹਾਰ, ਸਭ ਏਰੀਏ 'ਚ ਗਾਜਰਾਂ ਜਾਂਦੀਆਂ ਸਾਡੀਆਂ। ਬਹੁਤ ਵਧੀਆ ਗਾਜਰਾਂ ਹੈ, ਵਧੀਆ ਖੇਤੀ ਹੈ ਗਾਜਰਾਂ ਦੀ, ਕੋਈ ਖਰਚਾ ਨਹੀਂ, ਚਾਰ ਪਾਣੀਆਂ ਤੇ ਵਧੀਆ ਗਾਜਰ ਪੱਕਦੀ ਹੈ। ਤੇ ਕਿਸਾਨਾਂ ਨੂੰ ਇਹੀ ਦੱਸਿਆ ਜਾਂਦਾ ਵੀ ਗਾਜਰ ਦੀ ਖੇਤੀ ਵੱਧ ਤੋਂ ਵੱਧ ਕਰੋ। ਤੇ
ਰੋਜ਼ ਦੀ ਕਿੰਨੀ ਗਾਜਰ ਇੱਥੇ ਆ ਜਾਂਦੀ ਹੈ ਵੇਚਣ ਵਾਸਤੇ?
ਗਾਜਰ ਬਹੁਤ ਜ਼ਿਆਦਾ ਆਉਂਦੀ ਹੈ ਜੀ।
ਹਾਂਜੀ, ਅੱਗੇ ਹੋਰ ਕਿੰਨੇ ਦਿਨਾਂ ਤੱਕ ਹੋਰ ਗਾਜਰਾਂ ਤੱਕ ਆਉਂਦੀਆਂ ਰਹਿਣਗੀਆਂ ਇੱਥੇ?
ਅਜੇ 2 ਮਹੀਨੇ ਫੁੱਲ ਫੁੱਲ ਕੰਮ ਚੱਲੂਗਾ। ਸਾਧੂ ਵਾਲਾ ਮੰਡੀ ਪੂਰੀ ਮਸ਼ਹੂਰ ਹੈ ਜੀ।
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਜੀ। ਹਾਂਜੀ। ਗਾਜਰਾਂ ਦੀ ਖੇਤੀ ਦੇ ਬਾਰੇ ਕੀ ਕਹਿਣਾ ਚਾਹੋਗੇ?
ਗਾਜਰਾਂ ਦੀ ਖੇਤੀ ਜੀ, ਗਾਜਰਾਂ ਦੀ ਖੇਤੀ ਇੱਥੇ ਸਾਧੂ ਵਾਲੇ 'ਚ ਬਹੁਤ ਵਧੀਆ ਗਾਜਰ ਹੁੰਦੀ ਹੈ। ਇਸ ਜ਼ਮੀਨ 'ਚ ਤਾਕਤ ਹੈ, ਵਧੀਆ ਮਿੱਠੀ ਗਾਜਰ ਹੁੰਦੀ ਹੈ ਇੱਥੇ। ਤੇ ਇਸ ਗਾਜਰ, ਸਾਧੂ ਵਾਲੀ ਦੀ ਗਾਜਰ ਬਹੁਤ ਦੂਰ ਦੂਰ ਤੱਕ ਮਸ਼ਹੂਰ ਹੈ। ਇੱਥੋਂ ਦੀ ਗਾਜਰ ਬਹੁਤ ਦੂਰ ਦੂਰ ਤੱਕ ਜਾਂਦੀ ਹੈ, ਪੰਜਾਬ, ਹਰਿਆਣਾ, ਹਿਮਾਚਲ, ਦੂਰ ਦੂਰ ਤੱਕ ਜਾਂਦੀ ਹੈ ਗਾਜਰ। ਤੇ ਇੱਥੋਂ ਦੀ ਗਾਜਰ ਹੈ ਜਿਹੜੀ, ਦੂਰ ਦੂਰ ਤੱਕ ਦੇ ਲੋਕ ਆਉਂਦੇ ਆ ਇੱਥੇ ਗਾਜਰਾਂ ਵੇਚਣ ਆਉਂਦੇ ਆ। ਗਾਜਰਾਂ ਦੀ ਬਹੁਤ ਇਨਕਮ ਵੀ ਠੀਕ ਹੈ ਤੇ ਤਾਂ ਕਰਕੇ ਗਾਜਰ ਇੱਥੇ ਬਹੁਤ ਦੂਰ ਦੂਰ ਦੇ ਵਿੱਚ ਵੇਚਣ ਵੀ ਆਉਂਦੇ ਆ। ਤਾਂ ਇਹਦੀ ਘੱਟ ਖਰਚੇ ਦੇ ਵਿੱਚ ਇਨਕਮ ਚੰਗੀ ਹੈ, ਤਾਂ ਕਰਕੇ ਗਾਜਰਾਂ ਦੀ ਇੱਥੇ ਪੈਦਾਵਾਰ ਜ਼ਿਆਦਾ ਹੁੰਦੀ ਹੈ।
गाजर की बिजाई अच्छी हुआ है, मतलब खरपतवार अच्छी हुआ है, पैदावार बहुत बढ़िया हुआ है गाजर।
गाजर में मिठास कितनी घटेगी?
गाजर की मिठास बहुत बढ़िया है गाजर।
कारण क्यों है, क्यों मिठास हुआ है?
पानी मिठास है पानी को। रेतली जमीन में मिठास हुआ है। मैं
गाजर कितनी दूर जावा है?
गाजर घनी दूर जावे है, दिल्ली तक जावे गाजर, दिल्ली है, कलकत्ता, बम्बई, चंडीगढ़, यहाँ बड़े बड़े शहरों में जावे।
लोग कितनी फसल बीजे गाजरां की?
गाजर की खेती बहुत ज्यादा हुआ है।